ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਮੇਰੇ ਪਿੰਡ ਦੀ ਹੋਈ ਹੈ ਜੀ, ਪਿੰਡ ਦੁੱਲੇ ਵਾਲੇ ਤੋਂ, ਜ਼ਿਲ੍ਹੇ ਬਠਿੰਡੇ ਤੋਂ ਵੀਡੀਓ ਆ। ਤਹਿਸੀਲ ਰਾਮਪੁਰਾ ਫੂਲ ਤੇ ਨੇੜੇ ਸਾਡੇ ਸਲਾਂਤਪੁਰਾ ਤੇ ਇਧਰਲੇ ਪਾਸੇ ਭਾਈ ਰੂਪਾ ਵੱਡਾ ਪਿੰਡ, ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਜੀ, ਲਾਸਟ ਪਿੰਡ ਆ। ਇਧਰਲੇ ਪਾਸੇ ਜੰਗੀਆਣਾ ਆ ਗਿਆ ਬਰਨਾਲੇ ਜ਼ਿਲ੍ਹੇ ਦਾ। ਤੇ ਇੱਕ ਤੁਹਾਨੂੰ ਝੋਟੀ ਦਿਖਾਵਾਂਗੇ ਆਪਣੇ ਪਿੰਡੋਂ, ਲੋਕਲ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ, ਵਿੱਚੋਂ ਵਾਧੂ ਆ। ਹੁਣ ਇੱਕ ਝੋਟੀ ਵਿਕਾਊ ਆ, ਪਹਿਲੇ ਸੂਏ ਬਾਈਆਂ ਦੀ ਚੋਈ ਵੀ ਆ, ਘਰ ਦੀ ਲੋਕਲ ਵੀਡੀਓ ਆ। ਤੇ ਸਾਈਜ਼ ਵੱਡਾ ਮੰਨ ਕੇ ਤੁਸੀਂ ਫੋਨ ਲਾਉਣਾ ਜੀ, ਠੀਕ ਆ। ਦੁੱਧ ਬਾਅਦ ਬਾਈ ਤੋਂ ਪੁੱਛਾਂਗੇ, ਨਾਮ ਐਡਰੈਸ ਪੁੱਛਾਂਗੇ। ਸਤਿ ਸ਼੍ਰੀ ਅਕਾਲ ਵੀਰੇ ਕੌਰੇ, ਹੋਰ ਠੀਕ ਹੋ ਜੀ?
ਹਾਂਜੀ ਹਾਂਜੀ, ਵਧੀਆ।
ਉੱਥੇ ਚੱਲ ਵੜੋ। ਤੇ ਪਹਿਲਾਂ ਤਾਂ ਨੰਬਰ ਬੋਲੋ ਜੀ।
9969990736।
ਦੁਬਾਰਾ ਫੇਰ ਬੋਲੋ।
9969 90736।
97 36।
36।
ਪਿੰਡ ਆਪਣਾ ਆ ਗਿਆ ਦੁੱਲੇ ਵਾਲਾ, ਜ਼ਿਲ੍ਹਾ ਆਪਾਂ ਨੂੰ ਬਠਿੰਡਾ, ਤਹਿਸੀਲ ਫੂਲ।
ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਤੇ ਬਾਈ ਜੀ ਆਪਣਾ ਕੋਈ ਵਪਾਰ ਦਾ ਕੰਮ ਤਾਂ ਹੈ ਨਹੀਂ ਹਨਾ, ਘਰ ਦੇ ਪਸ਼ੂ ਆਪਣੇ?
ਨਾ ਨਾ, ਘਰ ਦੇ ਜੀ, ਘਰ ਦੇ।
ਠੀਕ ਹੈ ਜੀ। ਤੇ ਜਿਹੜੀ ਆਪਾਂ ਝੋਟੀ ਦੇਖੀ ਨੇ ਸਕਰੀਨ ਤੇ, ਕਿਹੜਾ ਸੂਆ ਸੂ ਰਹੀ ਹੈ ਐਤਕੀ ਬਾਈ?
ਇਹ ਦੂਜੇ ਸੂਏ।
ਦੂਜੇ ਸੂਏ। ਫਿਰ ਪਹਿਲੇ ਸੂਏ ਦਾ ਕਿੰਨਾ ਕੁ ਦੁੱਧ ਦਿੱਤਾ ਵਾ?
ਇਹ 9-10 ਕਿਲੋ ਦੇ ਲਗਭਗ।
ਓਕੇ, ਜਮਾ ਜਾਇਜ਼ ਗੱਲ ਆ ਜੀ, ਇੱਥੋਂ ਹਿਸਾਬ ਲਾ ਲਿਆ ਕਰੋ। ਤੇ ਨਹੀਂ ਹੋਰ ਬੰਦੇ ਕੋਲੇ ਹੋਵੇ, ਤੁਹਾਨੂੰ ਪਤਾ ਹੀ ਆ ਵੀ ਦੁੱਧ ਕਿੰਨਾ ਦੱਸਣਾ ਹੁੰਦਾ। ਤੇ 9-10 ਫਿਰ ਲੰਮਾ ਸਮਾਂ ਦੁੱਧ ਦਿੱਤਾ ਬਾਈ?
ਹਾਂ ਬਈ, ਆਪ ਛੱਡੀ ਆ।
ਆਪ ਛੱਡੀ। ਤੇ ਹੁਣ ਕਿੰਨੇ ਦਿਨ ਲੈ ਜੂ ਬਾਈ ਕੌਰੇ?
ਹੁਣ ਇਹ ਦਿਨ ਬਸ ਇੱਕ ਦੋ ਦਿਨਾਂ ਦੇ ਪੂਰੇ ਹੋ ਜਾਣਗੇ, ਇੱਕ ਦੋ ਦਿਨ।
ਪੂਰੇ ਹੋਏ ਨੇ, ਉੱਤੇ ਲੈ ਜਾਣੇ ਜਿਹੜੇ, ਵੱਖਰੀ ਗੱਲ ਆ।
ਹਾਂ, ਵੱਖਰੀ।
ਆ ਦੇਖੋ, ਖੋਲੋ ਜੀ ਇਹਨੂੰ ਮਾੜਾ ਜਿਹਾ, ਤੋਰਾ ਕਰਾ ਕੇ ਚੈੱਕ। ਤੇ ਥਣਾ ਥੁਣਾ ਦੀ ਫਿਰ ਓਕੇ ਆ ਜਮਾ?
ਹਾਂ ਜਮਾ ਵੀਰੇ, 1% ਵੀ ਨਹੀਂ।
ਭਾਰ ਪਿੱਛੇ ਸਭ ਥਣਾ ਥੁਣਾ ਦੀ। ਤੇ ਦੁੱਧ ਦਾ ਤੁਸੀਂ ਆਪ ਹਿਸਾਬ ਲਾਉਣਾ ਵੀ ਕਿੱਡੀ ਝੋਟੀ ਹੈ, ਵੱਡੀਆਂ ਚੋਂ ਆ ਗਈ ਜੀ, ਠੀਕ ਹੈ, ਛੋਟੀਆਂ ਝੋਟੀਆਂ ਚੋਂ ਝੋਟੀ ਨਹੀਂ ਹੈਗੀ ਇਹ। ਲੈ ਚਲੋ ਵੀਰੇ, ਤੋਰਾ ਤਾਰਾ ਕਰਾ ਦਈਏ ਚੈੱਕ। ਥਣ ਲੇਵਾ ਨੇੜ ਤੋਂ ਕਰਾਵਾਂ ਚੈੱਕ, ਇੱਕ ਨੰਬਰ ਆ। ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ ਆ ਪ੍ਰੋਪਰ, ਕਰੋ ਚੈੱਕ। ਫੇਸ ਦੀ ਕੁਆਲਿਟੀ ਇੱਕ ਨੰਬਰ। ਬਾਕੀ ਚੰਗੀਆਂ 'ਚ ਆਪਾਂ ਫਿਰ ਤੁਹਾਨੂੰ ਦੱਸ ਦਈਏ, ਚੰਗੀਆਂ 'ਚ ਆ ਗਈ। ਆ ਦੇਖੋ, ਥਣ ਲੇਵਾ ਨੇੜ ਤੋਂ ਕਰੋ ਚੈੱਕ, ਇੱਕ ਨੰਬਰ। ਤੇ ਪਿੱਠ ਪੁੜੇ ਦੀ ਚੜਾਈ ਦੇਖੋ, 2.5 ਫੁੱਟ ਵਾਂਗੂ ਪਈ ਆ ਤਾਂ ਤੋਂ। ਤੇ ਬਾਕੀ ਲੋਕਲ ਚੰਗਾ ਦੁੱਧ ਕੱਢ ਦੇਣਾ ਐਤਕੀ ਤਾਂ ਫਿਰ ਕੱਢ ਦੂ 12-13 ਕਿਲੋ ਓਕੇ, ਹਾਂ ਓਕੇ, ਸੇਵਾ ਨਹੀਂ ਹੁੰਦੀ।
ਆਰਾਮ ਨਾਲ ਬਈ, ਸੇਵਾ ਨਹੀਂ ਨਾ ਹੁੰਦੀ ਬਈ ਪਸ਼ੂ ਜ਼ਿਆਦੇ।
ਤੇ ਬਾਕੀ ਦੀ ਗੱਲ ਰੇਟ ਫਿਰ ਇਹਦਾ ਕਰੋ ਕੀ ਆ ਗਿਆ?
ਰੇਟ ਮੌਕੇ ਤੇ ਕਰ ਜਮਾ ਜਾਇਜ਼, ਵੇਚਣ ਵਾਲੀ ਗੱਲ ਕਰਾਂ।
ਫੋਨ ਤੇ ਜਾਇਜ਼ ਹੋ ਜਮਾ ਪਸ਼ੂ ਦਾ। ਓਕੇ, ਨੰਬਰ ਫੇਰ ਬੋਲ ਦਿਓ ਬਾਈ।
9969 90736।
ਓਕੇ, ਇੱਕ ਝੋਟੀ ਸੀ, ਇੱਕ ਤੁਹਾਨੂੰ ਚੈੱਕ ਕਰਾਤੀ। ਨੰਬਰ ਬਾਈ ਦਾ ਸਕਰੀਨ ਤੇ ਵੀ ਚੱਲੀ ਜਾਂਦਾ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।